ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਬਠਿੰਡਾ 'ਚ SSP Amneet Kondal ਵੱਲੋਂ ਇੱਕ ਪੁਲਿਸ ਪਬਲਿਕ ਮੀਟਿੰਗ ਕੀਤੀ ਗਈ। ਮੀਟਿੰਗ ਨੂੰ ਸੰਬੋਧਨ ਕਰਦਿਆਂ SSP Amneet Kondal ਨੇ ਕਿਹਾ ਕਿ ਸੂਬੇ ਵਿੱਚ ਨਸ਼ੀਲੇ ਪਦਾਰਥਾਂ ਦੇ ਗੈਰ ਕਾਨੂੰਨੀ ਕਾਰੋਬਾਰ ਨੂੰ ਜੜ੍ਹੋਂ ਪੁੱਟਣ ਲਈ ਯਤਨ ਤੇਜ਼ ਕੀਤੇ ਗਏ ਹਨ ਤੇ ਬਠਿੰਡਾ ਜ਼ਿਲ੍ਹੇ ਵਿੱਚ ਅੱਠ ਨਸ਼ਾ ਪਦਾਰਥਾਂ ਤਸਕਰਾਂ ਦੀਆਂ ਗੈਰ ਕਾਨੂੰਨੀ ਜਾਇਦਾਦਾਂ ਤੇ ਪੀਲਾ ਪੰਜਾ ਚਲਾਇਆ ਜਾ ਚੁੱਕਿਆ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਤੇ ਲੋਕਲ ਜਿਹੜੇ ਵੀ ਇੱਥੇ ਰਾਮਾ ਸਬ ਤਲਵੰਡੀ ਸਬ ਡਿਵੀਜ਼ਨ ਦੇ ਪਤਵੰਤੇ ਸੱਜਣ ਹੈ, chairman madam market committee, sarpanch, ਵੱਖ-ਵੱਖ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਤੇ ਲੋਕਲ ਜਿਹੜੇ ਬਿਜ਼ਨਸ ਕਮਿਊਨਿਟੀ ਦੇ ਵੀ ਹੈਗੇ ਅ, ਪਤਵੰਤੇ ਸੱਜਣ, ਉਹ ਸਾਰੇ ਇੱਥੇ ਆਏ ਸੀਗੇ। ਸਾਡੀ ਇਸ ਮੀਟਿੰਗ ਨੂੰ ਬਹੁਤ ਵਧੀਆ ਲੋਕਾਂ ਨੇ ਸਪੋਰਟ ਕੀਤਾ। ਕਾਫੀ ਲੋਕ ਇੱਥੇ ਅਟੈਂਡ ਕਰਨ ਆਏ ਤੇ ਜੋ ਵੀ ਅਸੀਂ ਸਾਡੇ ਵੱਲੋਂ ਯੁੱਧ ਵਸ਼- ਨਸ਼ਿਆਂ ਵਿਰੁੱਧ ਦੇ ਤਹਿਤ ਜੋ ਜੋ ਹੁਣ ਤੱਕ ਦਾ ਐਕਸ਼ਨ ਲਿੱਤਾ ਗਿਆ ਬਠਿੰਡਾ ਪੁਲਿਸ ਵੱਲੋਂ, ਉਹ ਮੈਂ ਇਹਨਾਂ ਨੂੰ ਜਾਣੂ ਕਰਵਾਇਆ। ਜੋ ਸਾਡੀ ਸਰਕਾਰ ਵੱਲੋਂ ਨਸ਼ੇ ਦੇ ਅ, ਨਸ਼ੇ ਨੂੰ ਠੱਲ ਪਾਉਣ ਲਈ ਜੋ ਜੋ ਸਕੀਮਸ ਚੱਲ ਰਹੀਆਂ, ਜੋ ਸਾਡਾ ਹੈਲਪਲਾਈਨ ਨੰਬਰ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ। ਜੋ ਅਸੀਂ ਸਿਵਲ ਪ੍ਰਸ਼ਾਸਨ ਨਾਲ ਚੱਲ ਕੇ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲੇ ਪੰਜੇ ਚੱਲ ਰਹੇ ਆ, ਉਹਦੇ ਬਾਰੇ ਦੱਸਿਆ ਤੇ ਲੋਕਾਂ ਤੋਂ ਮੈਂ ਅਪੀਲ ਵੀ ਕੀਤੀ ਵੀ ਤੁਸੀਂ ਵੀ ਆਪਣੇ ਏਰੀਆ 'ਚ ਤਲਵੰਡੀ ਜਾਂ ਰਾਮਾ ਥਾਣੇ ਦੇ ਤਹਿਤ ਜਿਹੜੇ ਵੀ ਸ਼ਹਿਰ, ਵਾਰਡ ਜਾਂ ਪਿੰਡ ਪੈਂਦੇ ਆ, ਤੁਸੀਂ ਸਾਰੇ ਸਾਨੂੰ ਅ, ਇਹਦੇ ਬਾਰੇ ਡਰੱਗਸ ਦੀ ਇਨਪੁਟ ਦਿਓ। ਜੋ ਵੀ ਤੁਹਾਡੇ ਕੋਲ ਜਾਣਕਾਰੀ ਹੈ, ਤੁਸੀਂ ਸਾਡੇ ਨਾਲ ਸ਼ੇਅਰ ਕਰੋ and we are duty bound, ਸਾਡੀ ਡਿਊਟੀ ਬਣਦੀ ਹੈ ਸਾਡੀ ਸਬ ਡਿਵੀਜ਼ਨ ਦੀ ਕਿ ਅਸੀਂ ਆਊਟ ਆਫ ਦਾ ਵੇ ਜਾ ਕੇ ਟੌਪ ਮੋਸਟ ਪ੍ਰਾਇਓਰਟੀ ਤੇ ਇਹਦੇ ਤੇ ਠੱਲ ਪਾਈਏ। ਤੇ ਨਾਲ ਦੇ ਨਾਲ ਜਿਹੜੇ ਅ, ਜਿਹੜੇ ਯੂਥ ਸਾਡੀ ਨਸ਼ੇ 'ਚ ਐਡਿਕਟਡ ਹੈ, ਜਿਹੜੇ ਵੇਚਦੇ ਨਹੀਂ ਹੈ, ਉਹਨਾਂ ਲਈ ਵੀ ਜੇ ਸਰਕਾਰ ਦੀ ਜੋ ਜੋ ਸਰਵਿਸਿਜ਼ ਅਵੇਲੇਬਲ ਹੈ, ਉਹਦੇ ਬਾਰੇ ਵੀ ਜਾਣੂ ਕਰਵਾਇਆ। ਔਰ ਪੁਲਿਸ ਵੀ ਇਹਦੇ 'ਚ ਲੱਗੀ ਹੋਈ ਹੈ ਕਿ ਅਸੀਂ ਵੱਧ ਤੋਂ ਵੱਧ ਐਡਿਕਟਸ ਨੂੰ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਈਏ, ਉਹਨਾਂ ਨੂੰ ਓਟ ਸੈਂਟਰ ਰਜਿਸਟਰ ਕਰਾਈਏ ਔਰ ਜਿਹੜੇ ਅ, ਨਸ਼ਾ ਸੇਵਨ ਕਰਦੇ ਪਾਏ ਜਾਂਦੇ ਆ, ਬਟ ਜਿਹੜਾ ਉਹਨੂੰ ਰੀਹੈਬ 'ਚ ਜਾਣ ਨੂੰ ਵਿਲਿੰਗ ਹੈ, ਉਹਦੇ ਤਹਿਤ ਵੀ ਜੋ ਜੋ ਸਰਕਾਰ ਦੀ ਸਕੀਮਸ ਹੁੰਦੀਆਂ, ਉਹਦੇ ਬਾਰੇ ਵੀ ਮੈਂ ਸਾਰਿਆਂ ਨੂੰ ਜਾਣੂ ਕਰਵਾਇਆ।
ਉੱਥੇ ਹੀ ਵਿਸ਼ਾਲ ਪਬਲਿਕ ਪੁਲਿਸ ਮੀਟਿੰਗ ਵਿੱਚ ਲੋਕਾਂ ਨੇ ਸਵਾਲ ਚੁੱਕੇ ਤੇ ਕਿਹਾ ਕਿ ਪੁਲਿਸ ਸਿਰਫ ਉਹਨਾਂ ਲੋਕਾਂ ਨੂੰ ਹੀ ਸਟੇਜ ਤੇ ਬੋਲਣ ਦਾ ਮੌਕਾ ਦਿੰਦੀ ਹੈ ਜੋ ਪੁਲਿਸ ਦੀ ਸ਼ਲਾਘਾ ਕਰਦੇ ਨੇ ਅਤੇ ਜੋ ਪੁਲਿਸ ਦੀਆਂ ਸੱਚੀਆਂ ਗੱਲਾਂ ਆਖਦੇ ਨੇ, ਉਹਨਾਂ ਦੀ ਮੀਟਿੰਗ ਵਿੱਚ ਕੋਈ ਗੱਲਬਾਤ ਨਹੀਂ ਸੁਣੀ ਜਾਂਦੀ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰਦੀਪ ਸਿੰਘ ਸੋਨੀ ਬਾਬਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨੇ ਐਸਐਸਪੀ ਨੇ ਦੇਖੋ ਅੱਜ ਅ, ਨਸ਼ੇ ਵਿਰੁੱਧ ਮਤਲਬ ਮੁਹਿੰਮ ਜਿਹੜੀ ਚਲਾਈ ਹੈ ਸਰਕਾਰ ਨੇ, ਯੁੱਧ ਨਸ਼ਿਆਂ ਵਿਰੁੱਧ ਤਹਿਤ ਨਾ ਮੀਟਿੰਗ ਕਰੀ ਸੀ ਪਿੰਡਾਂ 'ਚ, ਕੀ ਕਿਵੇਂ ਮੰਨਦੇ ਹੋ, ਕਿਵੇਂ ਲੈਂਦੇ ਹੋ, ਕੀ ਇਹਦਾ ਅਸਰ ਹੋ ਰਿਹਾ?
ਹਾਂਜੀ ਹਾਂਜੀ। ਨਹੀਂ, ਉਹਨਾਂ ਦਾ ਉਪਰਾਲਾ ਸਹੀ ਹੈ, ਠੀਕ ਹੈ। ਕਿਹੜੇ ਕਿ ਇੱਕ ਅੱਗੇ ਛੋਟੇ ਤੋਂ ਤਬਕੇ ਦੇ ਮੁਲਾਜ਼ਮ ਹੈ, ਇੱਕ ਤਾਂ ਉਹ ਕਿਹੜੇ ਬੰਦਿਆਂ ਨੂੰ ਲੈ ਕੇ ਆਉਂਦੇ, ਉਹ ਆਪਦਿਆਂ ਨੂੰ ਲੈ ਕੇ ਆਉਂਦੇ ਆ, ਬੋਲਣ ਦੀ ਇਜਾਜ਼ਤ ਹੀ ਨਹੀਂ ਦਿੰਦੇ। ਜੇ ਵਿਚਾਲੇ ਕੁਰਸੀਆਂ ਤੇ ਮੈਕ ਹੁੰਦਾ, ਸ਼ਾਇਦ ਬਹੁਤੀਆਂ ਗੱਲਾਂ ਬੋਲੀਆਂ ਜਾਂਦੀਆਂ ਤੇ ਟਾਈਮ ਵੀ ਵਧੀਆ ਲੱਗ ਜਾਣਾ ਸੀਗਾ। ਇਹਨਾਂ ਨੇ ਆਪਦਾ ਭਾਸ਼ਣ ਦੇ ਕੇ ਸਮਾਪਤੀ ਕਰਤੀ ਕਿ ਪਬਲਿਕ ਦੀ ਕੁਛ ਨਹੀਂ ਸੁਣਿਆ ਗਿਆ। ਉਹ ਚ ਕਿ ਕਿਹੜਾ ਇੱਕ ਹਰਜੀਤ ਸਿੰਘ ਮੁੰਡਾ ਲਾਇਆ ਇਹਨਾਂ ਨੇ, ਪਤਾ ਨਹੀਂ ਜ਼ਿਲ੍ਹੇ ਦਾ ਕੀ, ਠੀਕ ਹੈ, ਉਹਦੇ ਆਪ ਦਾ ਬਾੜੀ ਬਾੜੀ ਨਹੀਂ ਸਹੀ, ਉਹ ਪ- ਬਠਿੰਡੇ ਜ਼ਿਲ੍ਹੇ ਦੇ ਫੇਰ ਸਰਕਲ ਦੇ ਸ- ਗੱਲ ਕਰੂਗਾ ਨਾ ਜੇ ਉਹਦਾ ਵਾਰਡ ਆਪਦਾ ਸਹੀ ਹੋਊਗਾ। ਤਾਂ ਕਰਕੇ ਕਹਿਣਾ ਚਾਹੁੰਦੇ ਆ ਯਾਰ ਵੀ ਜੇ ਤੁਸੀਂ ਲਾਉਣਾ ਚਾਹੁੰਦੇ ਹੋ, ਸਾਫ ਸਾਫ ਛਵੀਆਂ ਵਾਲੇ ਲਾਓ। ਪਹਿਲਾਂ ਕਿ ਤਲਵੰਡੀ ਸਾਹਿਬ, ਤੁਹਾਨੂੰ ਪਤਾ ਵੀ ਹੋਊਗਾ, ਇੱਕ ਕਮੇਟੀ ਬਣੀ ਸੀ, ਅਸੀਂ ਮੈਂਬਰ ਸੀ। ਕਦੋਂ ਲੜਾਈ ਹੋ ਗਈ, ਸਾਰੇ ਪਿੱਛੇ ਹਟ ਗਏ।
ਹੂੰ
ਉਦੋਂ ਸਰਕਾਰ ਨੇ ਕੋਈ ਉਪਰਾਲਾ ਨਹੀਂ ਕੀਤਾ ਸਾਡੇ ਮਗਰ।
ਹੂੰ
ਕਮੇਟੀ ਦਾ ਸਰਕਾਰ ਨਹੀਂ ਬਣਾਈ ਸੀ ਨਾ, ਵਿੱਚ ਜ਼ਿਆਦੇ ਮੈਂਬਰ ਇਹਨਾਂ ਦੇ ਸੀਗੇ, ਪਰ ਕਦੋਂ ਦੂਜੇ ਧੜ ਤੇ ਬ- ਉਹ ਹੋ ਗਿਆ, ਹਮਲਾ ਹੋ ਗਿਆ, ਤਾਂ ਉਦੋਂ ਹੋਰ ਕੀਤਾ। ਉਵੇਂ ਹੀ ਅਸੀਂ ਹੁਣ ਕਹਿੰਦੇ ਆ ਵੀ ਜੇ ਸਾਡੇ ਜਜ਼ਬਾਤੀ ਬੰਦੇ ਅੱਗੇ ਆਉਣਗੇ ਨਾ, ਤੇ ਉਹਨਾਂ ਨਾਲ ਪਹਿਲਾਂ ਵਾਲਾ ਕੁਛ ਹੀ ਹੋਊਗਾ। ਤਾਂ ਕਰਕੇ ਵੀ ਬੇਨਤੀ ਹੈ ਕਿ ਪ੍ਰਸ਼ਾਸਨ ਕੁਛ ਕਰਦਾ ਠੀਕ ਹੈ, ਅਸੀਂ ਆਪਦੇ ਤੌਰ ਤੇ ਕੋਈ ਕਿਸੇ ਨਾਲ ਨਸ਼ੇ ਬ- ਬਾਜ ਵਾਲੇ ਨਾਲ ਨਾ ਪੰਗਾ ਲਈਏ।